ਕਈ ਘਰਾਂ ਦੇ ਵਿੱਚ ਅਕਸਰ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਆਪਾਂ ਕੋਈ ਵੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਗੱਲ ਹੈ ਜਿਹੜੀ ਉਹ ਨਾਂਹ ਨਾਲ ਹੀ ਸ਼ੁਰੂ ਹੁੰਦੀ ਹੈ, ਜਾਂ ਫਿਰ ਜਦੋਂ ਆਪਾਂ ਕੋਈ ਕੰਮ ਕਰਨ ਦੀ ਗੱਲ ਕਹਿੰਦੇ ਹਾਂ ਤਾਂ ਕਿਸੇ ਨੇ ਕਦੇ ਪੋਜ਼ੀਟਿਵ ਸਲਾਹ ਦੇਣੀ ਹੋਈ ਨਹੀਂ ਹੈ, ਹਮੇਸ਼ਾ ਨਾ ਹੀ ਕਹਿਣਾ ਆ, ਅਤੇ ਜਾਂ ਬਾਅਦ 'ਚ ਭਾਵੇਂ ਮੰਨ ਜਾਣ। ਅਤੇ ਮਤਲਬ ਕਿ ਘਰ ਦੇ ਵਿੱਚ ਨਾ negativity ਬਹੁਤ ਜ਼ਿਆਦਾ ਹੁੰਦੀ ਹੈ, ਮਤਲਬ ਜਿੰਨੇ ਬੰਦੇ ਓਨੇ ਪੁੱਠੇ ਵਿਚਾਰ। ਇਸ ਤਰ੍ਹਾਂ ਦੀ ਜੇਕਰ ਤੁਹਾਡੇ ਘਰ ਦੇ ਵਿੱਚ ਵੀ ਗੱਲ ਹੋ ਰਹੀ ਆ ਤਾਂ ਉਹਦੇ ਲਈ ਬਹੁਤ ਸੌਖਾ ਜਿਹਾ ਇਲਾਜ ਆ। ਅਤੇ ਇੱਕ ਦੋਨੇ ਹੁੰਦੇ ਨੇ ਨਾ ਪੱਤਿਆਂ ਦੀ ਕੌਲੀ ਜਿਹੀ ਜਿਹੜੀ ਹੁੰਦੀ ਆ, ਉਹਦੇ 'ਚ ਥੋੜ੍ਹਾ ਜਿਹਾ 2 ਚਮਚੇ 3 ਚਮਚੇ ਦਹੀਂ ਦੇ ਲੈ ਲਓ ਅਤੇ ਉਹਦੇ 'ਚ ਥੋੜ੍ਹਾ ਜਿੰਨਾ ਪਾ ਲਓ ਸੰਧੂਰ, ਅਤੇ ਉਹਦੇ 'ਚ ਤੁਸੀਂ ਨਾ ਰੰਗ ਚੇਂਜ ਕਰਨਾ ਬਸ ਦਹੀਂ ਦਾ, ਉਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਹਿਲਾ ਕੇ, ਅਤੇ ਉਹ ਦਹੀਂ ਦੀ ਕੌਲੀ ਤੁਸੀਂ ਪਿੱਪਲ ਦੇ ਦਰੱਖਤ ਦੇ ਹੇਠਾਂ ਲਗਾਤਾਰ ਰੱਖਿਆ ਉਹ 8 ਦਿਨ 10 ਦਿਨ ਤੱਕ ਲਗਾਤਾਰ ਰੱਖ ਕੇ ਆਉਣੀ ਹੈ। ਅਤੇ ਵੇਲਾ ਕੋਈ ਵੀ ਹੋਵੇ, ਇਹ ਨਹੀਂ ਹੈ ਵੀ ਸਵੇਰ ਨੂੰ ਰੱਖਣੀ, ਦੁਪਹਿਰੇ ਰੱਖਣੀ, ਸ਼ਾਮ ਰੱਖਣੀ ਆ, ਉਹ ਰੱਖ ਕੇ ਆਓ ਤੁਸੀਂ। ਉਹਦੇ ਨਾਲ ਜਿਹੜੇ ਤੁਹਾਡੇ ਘਰ ਦੇ ਵਿੱਚ ਜਿਹੜੀ ਜਿੰਨੀ negativity ਹੈ ਉਹ ਖਤਮ ਹੋ ਜਾਊਗੀ। ਇਹ ਉਪਾਅ ਲਗਾਤਾਰ 8-10 ਦਿਨ ਕਰਕੇ ਦੇਖਿਓ ਅਤੇ ਕੀ ਰਿਜ਼ਲਟ ਆਉਂਦਾ ਮੈਨੂੰ ਦੱਸਿਓ।